ਵੀਐਸ ਐਕਟ ਦੇ ਤਹਿਤ ਜਿਹੜੇ ਮਾਲਕਤਮਾਂ ਡਸਟਰੋਏ ਕੀਤਾ ਗਿਆ ਉਹਦੇ ਬਾਰੇ ਜਾਣਕਾਰੀ ਦਿਓ ਸਰ ਅੱਜ ਅਸੀਂ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸੀਪੀ ਸਾਹਿਬ ਨਿਲੰਦਰ ਮੇ ਜੇਸ਼ਾਨ ਦੇਸ਼ ਦੇ ਹੁਕਮਾਂ ਮੁਤਾਬਕ ਜੋ ਤਿੰਨ ਮੈਂਬਰੀ ਇੱਕ ਟੀਮ ਡਰਗ ਅਪੋਜ਼ਲ ਕਰਨ ਵਾਸਤੇ ਨਿਯੁਕਤ ਕੀਤੀ ਗਈ ਹੈ ਜਿਸ ਦੇ ਤਿੰਨ ਮੈਂਬਰ ਨੇ ਇਸ ਗ੍ਰੋਚ ਏਡੀਸੀ ਦੀ ਇਨਵੈਸਟੀਗੇਸ਼ਨ ਏਸੀਪੀ ਐਂਡ ਡੀਪੀਐਸ ਵੀ ਏਸੀਪੀ ਡਿਟੈਕਟਿਵ ਜਿਹੜਾ ਸੀ ਤਨੁਈ ਇੱਕ ਕਮੇਟੀ ਦੇ ਮੈਂਬਰ ਅੱਜ ਅਸੀਂ ਕਿਊਟਮ ਪੇਪਰ ਮਿਲ ਸ਼ੈਲਾਪੁਰ ਜ਼ਿਲ੍ਹਾ ਸ਼ਾਹਪੁਰ ਪੈਂਦੀ ਉੱਚ ਸਮੇਤ ਵੱਖ-ਵੱਖ ਥਾਣਿਆਂ ਦੇ ਜਿਨ੍ਹਾਂ ਦੇ ਕੇਸਿਸ ਸੀ ਉਹਨਾਂ ਦੇ ਮੌਜੂਸਟਾਫ ਨਾਲਾ ਫਿਰ ਉੱਤੇ ਪੇਪਰ ਮਿਲ ਗਏ ਉਹਨਾਂ ਦਾ ਜਿਹੜਾ ਮੈਨੇਜਰ वगैरह ਨੇ ਜਮਨਿਨ ਸਟਾਫ ਸਾਰਿਆਂ ਦੇ ਸਾਹਮਣੇ ਅਸੀਂ ਉੱਥੇ ਨਾਲ ਜਿਹੜੀ ਫੈਕਟਰੀ ਦੇ ਵਿੱਚ ਜਿਹੜਾ ਸੀ 31 ਮੁਕਤਮੇ 31 ਕੇਸ ਜਿਹੜੇ ਐਨਡੀਪੀ ਜਿਹੜੇ ਕੀ ਕੇਸੀ ਅੰਦਰ ਮਟੀਰੀਅਲ ਮਾਲ ਮੁਕਤਮਾ ਸੀ ਗਿਆ ਉਹ ਅਸੀਂ ਜੋ ਜਿਸ ਦੇ ਅਸੀਂ ਅੰਡਰ ਕੋਰਟ ਤੋਂ ਡਿਸਪੋਜ਼ਲ ਦੇ ਕੋਰਟ ਤੋਂ ਆਰਡਰ ਲੈ ਕੇ ਹਾਸਲ ਕੀਤੇ ਹੋਏ ਅਸੀਂ ਬੱਕ ਬੱਕ ਥਾਣੇ ਵਾਲਿਆਂ ਨੇ ਜੋ ਸਾਰੇ ਥਾਣੇ ਦੇ ਜੋ चेक आउट करके सारे थाना दा माल ਨੂੰ ਨਾਲ ਲੈ ਕੇ ਸਪੋਜਲ ਦੇ ਅੰਦਰ ਨਾਲ ਲੈ ਕੇ ਉਹ ਤੇ ਫਿਰ ਪਰਮਿਲ ਜਾ ਕੇ ਸੀਨ ਨੂੰ ਪ੍ਰੋਪਰ ਵੇ ਨਾਲਾ ਸੀਨ ਨੂੰ ਰਿਪੋਰਟ ਕੀਤਾ ਜੋ ਟੋਟਲ 31 ਮਕਦਮੇ ਤੇ 54 ਕਿਲੋ 962 ਗ੍ਰਾਮ ਹੀਰੋਇਨ ਆਪੀ ਹੋ ਸਕ 5 ਕਿਜੀ ਹੈ और 180 ਟੈਬਲੇਟਾਂ ਜੋ ਅਸੀਂ ਸਾਰੇ ਜਿਹੜਾ ਉੱਥੇ ਅੱਜ ਨਸਟੋ ਕਰਕੇ ਜਿਹੜੀ ਪ੍ਰਾਪਰ ਜਿਹੜੀ ਮੂਵੀ ਬਣਾਈ ਗਈ ਹੈ ਮੂਵੀ ਬਣੀ ਹੈ ਐਂਡ ਫੋਟੋਗ੍ਰਾਫੀ ਵੀ ਹੈ ਸਾਰਾ ਮਾਰਕੀਟ ਟ੍ਰਾਇ ਕਰਨ ਤੋਂ ਬਾਅਦ ਸਾਰੀ ਟੀਮ ਅਸੀਂ ਵਾਪਸ ਆ ਗਏ